Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਜੀ, ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਸਪੀਕਰ ਦੀ ਕੁਰਸੀ ਵਾਸਤੇ ਇੰਡੀਆ ਨੇ ਵਿਗਾੜੀ ਭਾਜਪਾ ਦੀ ਖੇਡ। ਅੰਮ੍ਰਿਤਪਾਲ ਸਿੰਘ ਤੇ ਉਸ ਦੇ ਸਾਥੀਆਂ ਦੀ ਐਨ ਐਸ ਏ ਇੱਕ ਸਾਲ ਦੇ ਲਈ ਵਧਾਈ ਗਈ। ਭਗਵੰਤ ਮਾਨ ਸ਼ਹੀਦ ਦੇ ਘਰ ਦੇ ਵਿੱਚ ਪਹੁੰਚੇ, ਇੱਕ ਕਰੋੜ ਰੁਪਏ ਦਾ ਚੈੱਕ ਦਿੱਤਾ। ਜਲੰਧਰ ਚੋਣ ਵਾਸਤੇ ਅਕਾਲੀ ਦਲ ਨੇ ਕਮੇਟੀ ਬਣਾਈ। ਕੇਜਰੀਵਾਲ ਨੂੰ ਨਹੀਂ ਮਿਲੀ ਰਾਹਤ, ਤਿੰਨ ਤਰੀਕ ਤੱਕ ਵਧੀ ਹਿਰਾਸਤ। ਭਗਵੰਤ ਮਾਨ ਨੇ ਲਿਆ ਘੱਗਰ ਦਰਿਆ ਦਾ ਜਾਇਜ਼ਾ। ਅੰਮ੍ਰਿਤਸਰ ਤੇ ਅਜਨਾਲਾ ਦੇ ਵਿੱਚ ਗੜੇ ਪਏ, ਪੰਜਾਬ ਦੇ ਵਿੱਚ ਮੀਂਹ ਦੀ ਸੰਭਾਵਨਾ। ਕਾਂਗਰਸ ਦੇ ਵਿੱਚ ਜਲੰਧਰ ਦੇ ਅੰਦਰ ਟਿਕਟ ਦੇ ਚਾਹਵਾਨ ਉੱਨੀ ਜਾਣੇ। ਭਾਜਪਾ ਤੇ ਆਮ ਆਦਮੀ ਪਾਰਟੀ ਨੇ ਜਲੰਧਰ ਸੀਟ ਲਈ ਸਿਰ ਤੋੜ ਯਤਨ ਸ਼ੁਰੂ ਕੀਤੇ। ਕੇਂਦਰ ਨੇ ਝੋਨੇ ਸਮੇਤ ਚੌਦਾਂ ਫਸਲਾਂ ਦੀ ਐਮਐਸਪੀ ਦੇ ਵਿੱਚ ਵਾਧਾ ਕੀਤਾ। ਸੋਸ਼ਲ ਮੀਡੀਆ ਦੇ ਉੱਤੇ ਹਿਮਾਚਲ ਪ੍ਰਦੇਸ਼ ਨੂੰ ਕੀਤਾ ਜਾ ਰਿਹਾ ਬਦਨਾਮ, ਕਿਹਾ ਹਿਮਾਚਲ ਦੇ ਡੀਜੀਪੀ ਨੇ। ਤੇ ਆਖਰੀ ਖਬਰ, ਗਰਮੀ ਕਰਕੇ ਦਿੱਲੀ ਤੇ ਨੋਇਡਾ ਦੇ ਵਿੱਚ ਬਾਈ ਲੋਕਾਂ ਦੀ ਮੌਤ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਜਿਹੜੀ ਸਪੀਕਰ ਦੀ ਚੋਣ ਲਈ ਭਾਜਪਾ ਦੀ ਬੇੜੀ 'ਚ ਕਿਵੇਂ ਵੱਟੇ ਪਾ ਦਿੱਤੇ ਇੰਡੀਆ ਗੱਠਜੋੜ ਨੇ?
ਦੇਖੋ ਜੀ, ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਵੱਟੇ ਪੈ ਸਕਦੇ ਹਨ। ਉਹਦਾ ਕਾਰਨ ਇਹ ਆ ਕਿ ਇੰਡੀਆ ਗੱਠਜੋੜ ਦੇ ਵੱਲੋਂ ਵੀ ਚਲੋ ਹੁਣ ਕੋਈ ਨਾ ਕੋਈ ਤਾਂ ਆਪਦੀ ਸਿਆਸਤ ਕੀਤੀ ਜਾਣੀ ਆ, ਕਿਉਂਕਿ ਚੌਵੀ ਤਰੀਕ ਤੋਂ ਯਾਨੀ ਕਿ ਚੌਵੀ ਜੂਨ ਤੋਂ ਤੇ ਪਾਰਲੀਮੈਂਟ ਦਾ ਇਜਲਾਸ ਸ਼ੁਰੂ ਹੋਣਾ। ਇਹ ਜਿਹੜਾ ਸੈਸ਼ਨ ਸ਼ੁਰੂ ਹੋਣਾ, ਇਹਦੇ ਲਈ ਸਪੀਕਰ ਸਾਹਿਬ ਵੀ ਚਾਹੀਦੇ, ਇਹਦੇ ਲਈ ਡਿਪਟੀ ਸਪੀਕਰ ਵੀ ਚਾਹੀਦਾ। ਸੋ ਸਪੀਕਰ ਤੇ ਡਿਪਟੀ ਸਪੀਕਰ ਦੀ ਕੁਰਸੀ ਦੇ ਵਾਸਤੇ ਹੁਣ ਰੌਲਾ ਪੈ ਗਿਆ। ਬੀਜੇਪੀ ਇਹ ਚਾਹੁੰਦੀ ਵੀ ਸਪੀਕਰ ਸਾਡਾ ਹੀ ਹੋਵੇ ਤੇ ਚੰਦਰ ਬਾਬੂ ਨਾਇਡੂ ਹੋਰੀ ਚਾਹੁੰਦੇ ਸਪੀਕਰ ਸਾਡਾ ਹੋਵੇ, ਨਿਤੀਸ਼ ਕੁਮਾਰ ਹੋਰੀ ਕਹਿੰਦੇ ਸਾਡਾ ਹੋਵੇ। ਇੰਡੀਆ ਗੱਠਜੋੜ ਨੂੰ ਇਹ ਲੱਗਦਾ ਜੀ ਕਿ ਸਾਡਾ ਤਾਂ ਚਲੋ ਨਹੀਂ ਬਣਨਾ, ਪਰ ਜੇਕਰ ਬੀਜੇਪੀ ਦੇ ਨਾਲ ਸਾਂਝ ਭਿਆਲੀ ਪਾ ਕੇ ਸਰਕਾਰ ਬਣਾਉਣ ਵਾਲਿਆਂ ਵਿੱਚੋਂ ਕਿਸੇ ਇੱਕ ਦਾ ਸਪੀਕਰ ਬਣਦਾ ਤੇ ਉਹ ਕਹਿੰਦੇ ਜੀ ਫਿਰ ਅਸੀਂ ਉਹਦਾ ਸਮਰਥਨ ਕਰਾਂਗੇ। ਤੇ ਅੱਜ ਚੰਦਰ ਬਾਬੂ ਨਾਇਡੂ ਨੂੰ ਕਾਂਗਰਸ ਇਹਨਾਂ ਨੇ ਇੰਡੀਆ ਗੱਠਜੋੜ ਨੇ ਕਹਿਤਾ, ਕਹਿੰਦੇ ਜੀ ਸਪੀਕਰ ਵਾਸਤੇ ਬੰਦਾ ਤੁਸੀਂ ਆਪਣਾ ਖੜਾ ਕਰੋ, ਅਸੀਂ ਤੁਹਾਡਾ ਸਮਰਥਨ ਕਰਾਂਗੇ। ਡਿਪਟੀ ਸਪੀਕਰ ਵਾਸਤੇ ਵੀ ਤੁਸੀਂ ਖੜਾ ਕਰ ਲਓ, ਅਸੀਂ ਤੁਹਾਡਾ ਸਮਰਥਨ ਕਰਾਂਗੇ। ਯਾਨੀ ਕਿ ਇਸ ਮਾਮਲੇ ਦੇ ਉੱਤੇ ਇੱਕ ਵਾਰ ਖੇਡ ਜਿਹੀ ਵਿਗੜਦੀ ਪ੍ਰਤੀਤ ਹੋ ਰਹੀ ਹੈ ਬੀਜੇਪੀ ਦੀ। ਹਾਲਾਂਕਿ ਮੈਨੂੰ ਲੱਗਦਾ ਵੀ ਕੋਈ ਨਾ ਕੋਈ ਜੋੜ ਤੋੜ ਕਰਨ ਦੇ ਵਿੱਚ ਲੋਕ ਮਾਹਰ ਵਿਚਕਾਰਲਾ ਰਸਤਾ ਕੱਢ ਲੈਣਗੇ, ਪਰ ਵਕਤੀ ਤੌਰ ਦੇ ਉੱਤੇ ਹਾਲ ਦੀ ਘੜੀ ਇਹ ਪ੍ਰਤੀਤ ਹੁੰਦਾ ਵੀ ਇੱਕ ਵਾਰੀ ਸਮੱਸਿਆ ਆ ਗਈ ਹੈ।
ਅੰਮ੍ਰਿਤਪਾਲ ਸਿੰਘ ਐਮਪੀ ਬਣ ਗਏ ਨੇ, ਇਲੈਕਸ਼ਨ ਜਿੱਤੇ ਨੇ, ਬਹੁਤ ਵੱਡੇ ਮਾਰਜਨ ਨਾਲ ਜਿੱਤੇ ਨੇ। ਇਹ ਕਾਨੂੰਨੀ ਤੌਰ ਤੇ ਪੋਸੀਬਲ ਹੈ ਕਿ ਉਹਨਾਂ ਦੀ ਜਿਹੜੀ ਆ ਰਿਹਾਈ ਨਾ ਹੋਵੇ, ਸਗੋਂ ਉਹਨਾਂ ਦੀ ਸਜ਼ਾ ਵਧਾ ਦਿੱਤੀ ਜਾਏ?
ਥਿੰਦ ਸਾਹਿਬ, ਗੱਲ ਇਹ ਜੀ ਕਿ ਅੱਜ ਨਾ ਤਿੰਨ ਵੱਖ-ਵੱਖ ਵੈਬਸਾਈਟਾਂ ਦੇ ਉੱਤੇ ਵੱਖ-ਵੱਖ ਬਹੁਤ ਵੱਡੇ ਵੱਡੇ ਜਿਹੜੇ ਆ ਨਿਊਜ਼ ਅਦਾਰੇ ਆ, ਉਹਨਾਂ ਦੀਆਂ ਵੈਬਸਾਈਟਾਂ ਮੈਂ ਦੇਖੀਆਂ। ਉਹਨਾਂ ਦੇ ਵਿੱਚੋਂ ਇੱਕ ਸਾਈਟ ਦੇ ਉੱਤੇ, ਇੱਕ ਇੰਗਲਿਸ਼ ਅਖਬਾਰ ਦੀ ਸਾਈਟ ਦੇ ਉੱਤੇ ਇਹ ਖਬਰ ਆ ਜਿਹੜੀ ਕਿ ਕੱਲ੍ਹ ਦੀਆਂ ਅਖਬਾਰਾਂ ਦੇ ਵਿੱਚ ਆਊਗੀ, ਉਹ ਸਹੀ ਹੋਵੇ ਤਾਂ ਉਹਦਾ ਅਰਥ ਇਹ ਹੈ ਜੀ ਕਿ ਅੰਮ੍ਰਿਤਪਾਲ ਸਿੰਘ ਸਮੇਤ ਡਿਬਰੂਗੜ੍ਹ ਦੇ ਵਿੱਚ ਬੈਠੇ ਉਹਦੇ ਬਾਕੀ ਸਾਰੇ ਸਾਥੀਆਂ ਦੀ ਐਨ ਐਸ ਏ ਦੇ ਵਿੱਚ ਇੱਕ ਸਾਲ ਦੇ ਲਈ ਵਾਧਾ ਕਰ ਦਿੱਤਾ ਗਿਆ ਹੈ।
ਤੇ ਇਹ ਵਾਧਾ ਕੀਤਾ ਗਿਆ ਜੀ ਤਿੰਨ ਜੂਨ ਨੂੰ, ਚਾਰ ਜੂਨ ਨੂੰ ਨਤੀਜੇ ਆਏ ਆ। ਦੇਖੋ, ਜੇਤੂ ਜਾਂ ਅਜੇਤੂ ਬੰਦਾ ਜਿਹੜਾ ਵੀ ਹੋਊਗਾ ਤਾਂ ਚਾਰ ਜੂਨ ਦੇ ਨਤੀਜੇ ਤੋਂ ਬਾਅਦ ਪਤਾ ਲੱਗਣਾ ਨਾ। ਇਹਨਾਂ ਨੇ ਤਿੰਨ ਜੂਨ ਦੇ ਵਿੱਚ ਉਹਦੇ ਵਿੱਚ ਕਹਿੰਦੇ ਵਾਧਾ ਕਰ ਦਿੱਤਾ। ਇੱਕ ਹੋਰ ਵੈਬਸਾਈਟ ਦੇ ਉੱਤੇ ਮੈਂ ਖਬਰ ਪੜ੍ਹੀ, ਉਹਦੇ ਵਿੱਚ ਇਹ ਗੱਲ ਕਹੀ ਹੈ ਕਿ ਅੰਮ੍ਰਿਤਪਾਲ ਦੇ ਕੁਝ ਸਾਥੀਆਂ ਦੀ ਐਨ ਐਸ ਏ ਦੇ ਵਿੱਚ ਵਾਧਾ ਕੀਤਾ ਗਿਆ। ਚਲੋ ਕੁਝ ਘੰਟਿਆਂ ਤੱਕ ਪਤਾ ਲੱਗ ਜਾਣਾ ਵੀ ਭਾਈ ਉਹਦੇ ਵਿੱਚ ਅੰਮ੍ਰਿਤਪਾਲ ਵੀ ਸ਼ਾਮਲ ਹੈ ਜਾਂ ਨਹੀਂ ਹੈ, ਪਰ ਮੇਰਾ ਖਿਆਲ ਆ ਕਿ ਸ਼ਾਮਲ ਹੈ, ਮੇਰਾ ਖਿਆਲ ਆ। ਸੋ ਜੇਕਰ ਇੱਦਾਂ ਦੀ ਗੱਲ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਸਰਕਾਰ ਦੇ ਵੱਲੋਂ ਸੰਕੇਤ ਦਿੱਤਾ ਗਿਆ ਕਿ ਭਾਵੇਂ ਉਹ ਐਮਪੀ ਬਣ ਗਿਆ ਤੇ ਪਰ ਅਸੀਂ ਉਹਦੇ ਨਾਲ ਸਹਿਮਤ ਨਹੀਂ ਗੇ ਤੇ ਭਾਈ ਉਹਨੂੰ ਰਾਹਤ ਦੇਣ ਦੀ ਕੋਈ ਮੂਡ ਦੇ ਵਿੱਚ ਨਹੀਂ ਸਰਕਾਰ। ਵੇਹਨੇ ਭਾਈ ਕੀ ਬਣਦਾ, ਪਰ ਉੱਦਾਂ ਇਹ ਗੱਲ ਸੱਚੀ ਹੈ ਵੀ ਜਦੋਂ ਸਹੁੰ ਚੁੱਕਣੀ ਆ ਉਦੋਂ ਤਾਂ ਇੱਕ ਨਿਯਮਾਂ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਇੱਕ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ ਅੰਮ੍ਰਿਤਪਾਲ ਸਿੰਘ, ਉਹਦੇ ਕਰਕੇ ਉਹਨੂੰ ਸਹੁੰ ਚੁੱਕ ਸਮਾਗਮ ਦੇ ਲਈ ਲਿਆਉਣਾ ਪਊਗਾ। ਪਰ ਇਉਂ ਲੱਗਦਾ ਵੀ ਸਰਕਾਰ ਇਹ ਚਾਹੁੰਦੀ ਨਹੀਂ ਕਿ ਛੇਤੀ ਉਹ ਬਾਹਰ ਆਵੇਗੀ।
ਕੁਛ ਐਮਪੀਜ਼ ਨੇ ਸਹੁੰ ਚੁੱਕ ਵੀ ਲਈ ਆ?
ਨਹੀਂ ਜੀ, ਹਾਲੇ ਨਹੀਂ ਚੁੱਕੀ ਜੀ। ਹਾਲੇ ਤਾਂ ਸਿਰਫ ਜਿਹੜੇ ਮੰਤਰੀ ਬਣੇ ਆ ਉਹਨਾਂ ਮੰਤਰੀਆਂ ਨੇ ਚੁੱਕੀ ਆ। ਭਾਰਤ ਦੇ ਪ੍ਰਧਾਨ ਮੰਤਰੀ ਸਮੇਤ ਬਹੱਤਰ ਜਣਿਆਂ ਨੇ ਸਹੁੰ ਚੁੱਕੀ ਹੈ ਜੀ।
ਹੂੰ ਹੂੰ ਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਨੇ ਕਿੰਨੇ ਪੈਸੇ ਦਿੱਤੇ ਆ ਸ਼ਹੀਦ ਦੇ ਪਰਿਵਾਰ ਨੂੰ?
ਦੇਖੋ ਜੀ, ਆਹ ਹੁਣ ਨਾ ਤਿੰਨ ਮਹੀਨੇ ਤਾਂ ਢਾਈ ਤਿੰਨ ਮਹੀਨੇ ਦੇਸ਼ ਦੇ ਵਿੱਚ ਚੋਣ ਜ਼ਾਬਤਾ ਲੱਗਾ ਰਿਹਾ, ਉਸ ਕਰਕੇ ਕੰਮ ਬਹੁਤ ਸਾਰੇ ਰੁਕੇ ਰਹੇ ਆ, ਅਟਕੇ ਰਹੇ ਆ, ਵਿੱਚ ਵਿਚਾਲੇ ਰੁਕ ਗਏ ਸੀਗੇ। ਪਰ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਸਰਗਰਮੀ ਦੇ ਨਾਲ ਪ੍ਰੋਗਰਾਮ ਸ਼ੁਰੂ ਕੀਤੇ ਗਏ ਆ। ਪਿਛਲੇ ਕੁਝ ਕੁ ਸਮੇਂ ਦੇ ਵਿੱਚ, ਕੁਝ ਕੁ ਹਫ਼ਤਿਆਂ ਦੇ ਵਿੱਚ ਪੰਜਾਬ ਦੇ ਤਿੰਨ ਸੂਰਬੀਰ, ਪੰਜਾਬ ਦੇ ਤਿੰਨ ਯੋਧੇ, ਸਾਡੇ ਫੌਜੀ ਜਵਾਨ ਸਤਿਕਾਰਯੋਗ, ਉਹ ਸ਼ਹਾਦਤ ਦਾ ਜਾਮ ਪੀ ਗਏ ਵੱਖ-ਵੱਖ ਥਾਵਾਂ ਦੇ ਉੱਤੇ ਔਨ ਡਿਊਟੀ। ਸੋ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਕਰੋੜ ਰੁਪਈਆ ਜਿਵੇਂ ਕਿ ਸਰਕਾਰ ਨੇ ਐਲਾਨ ਕੀਤਾ ਸੀ ਲੰਮੇ ਸਮੇਂ ਤੋਂ ਤੇ ਦਿੱਤਾ ਵੀ ਇਸ ਤੋਂ ਪਹਿਲਾਂ ਕਈਆਂ ਦੇ ਘਰਾਂ ਦੇ ਵਿੱਚ, ਤੇ ਇੱਕ ਕਰੋੜ ਰੁਪਈਆ ਭਗਵੰਤ ਮਾਨ ਨੇ ਦਿੱਤਾ ਹੈਗਾ। ਅੱਜ ਜਾ ਕੇ ਸ਼ਹੀਦਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲੇ ਆ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਆਹ ਇੱਕ ਕਰੋੜ ਰੁਪਈਆ ਤੁਹਾਨੂੰ ਪੰਜਾਬ ਦੀ ਸਰਕਾਰ ਦਿੰਦੀ ਤੇ ਭਵਿੱਖ ਦੇ ਵਿੱਚ ਵੀ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਸਮੱਸਿਆ ਆਵੇ ਤਾਂ ਅਸੀਂ ਤੁਹਾਡੇ ਨਾਲ ਖੜੇ ਹਾਂ।
ਘੱਗਰ ਨਦੀ ਆ ਜਿਹੜੀ, ਇਹ ਉਜਾੜ ਦਿੰਦੀ ਰਹੀ ਲੋਕਾਂ ਨੂੰ। ਹੁਣ ਭਗਵੰਤ ਮਾਨ ਇਹਦਾ ਕੀ ਇਲਾਜ ਕਰਨਾ ਚਾਹੁੰਦੇ ਨੇ? ਉੱਥੇ ਗਏ ਸਨ, ਕੀ ਪ੍ਰਪੋਜ਼ਲ ਹੈ?
ਦੇਖੋ ਜੀ, ਇੱਕ ਤਾਂ ਇਹ ਜੀ ਕਿ ਹੁਣ ਨਾ ਉਜਾੜੇ, ਪਰ ਇਹ ਇਕੱਲਾ ਮੇਰੇ ਕਹਿਣ ਨਾਲ ਨਹੀਂ ਹੋਣਾ ਜਾਂ ਇਕੱਲੀ ਅਰਦਾਸ ਦੇ ਨਾਲ ਕਿਸੇ ਦੇ ਨਾਲ ਨਹੀਂ ਹੋਣਾਗਾ। ਇਹ ਤਾਂ ਜੇਕਰ ਪ੍ਰੈਕਟੀਕਲ ਤੌਰ ਦੇ ਉੱਤੇ ਕੁਝ ਕੀਤਾ ਜਾਊਗਾ ਤੇ ਤਾਂ ਹੀ ਪਤਾ ਲੱਗਣਾ। ਪਰ ਇਹ ਹੈ ਜੀ ਕਿ ਹੁਣ ਪੱਚੀ ਜੂਨ ਤੋਂ ਪੰਜਾਬ ਦੇ ਵਿੱਚ ਮੀਂਹਾਂ ਦੀ ਸੰਭਾਵਨਾ ਪ੍ਰਗਟਾਈ ਗਈ ਆ, ਯਾਨੀ ਕਿ ਮੌਨਸੂਨ ਪੌਣਾਂ ਆ ਜਾਣੀਆਂ ਤੇ ਪੂਰੀ ਜੁਲਾਈ ਦੇ ਵਿੱਚ ਮੀਂਹ ਕਹਿੰਦੇ ਐਤਕੀ ਭਰਵੇਂ ਪੈਣੇ ਆ। ਪਿਛਲੇ ਵਰਿਆਂ ਦੇ ਮੁਕਾਬਲਤਨ ਕਹਿੰਦੇ ਆ ਵੀ ਐਤਕੀ ਮੀਂਹ ਵੱਧ ਪੈ ਸਕਦੇ ਹਨ। ਸੋ ਇਹਦੇ ਕਰਕੇ ਹੁਣ ਵੱਖ-ਵੱਖ ਥਾਵਾਂ ਦੇ ਉੱਤੇ ਨਦੀਆਂ, ਦਰਿਆਵਾਂ, ਚੋਆਂ ਦੇ ਸਾਰੇ ਜਿਹੜੇ ਮਸਲੇ ਆ ਉਹ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਹਿਰਾਂ ਦੀ ਸਫਾਈ ਦਾ ਕੰਮ ਚੱਲ ਰਿਹਾ, ਜਿਹੜੇ ਬੰਨ ਕੱਚੇ ਹੁੰਦੇ ਉਹ ਪੱਕੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਬੋਰੀਆਂ ਭਰ ਭਰ ਕੇ ਮਿੱਟੀ ਦੀਆਂ ਵੱਖ-ਵੱਖ ਥਾਵਾਂ ਤੇ ਜਿੱਥੇ ਪਾੜ ਪੈਂਦੇ ਹੁੰਦੇ ਹਰ ਸਾਲ ਉੱਥੇ ਲਾਈਆਂ ਜਾ ਰਹੀਆਂ। ਪਰ ਅੱਜ ਭਗਵੰਤ ਮਾਨ ਸਾਹਿਬ ਜਿਹੜੇ ਉਹ ਘੱਗਰ ਦਰਿਆ ਦੇ ਉੱਤੇ ਪਹੁੰਚੇ ਸੀਗੇ, ਉਹਨਾਂ ਨੇ ਇਹ ਗੱਲ ਕਹੀ ਆ ਕਿ ਹੜ੍ਹਾਂ ਦੇ ਨਾਲ ਨਜਿੱਠਣ ਦੇ ਲਈ, ਸੰਭਾਵੀ ਹੜ੍ਹਾਂ ਨਾਲ ਨਜਿੱਠਣ ਦੇ ਲਈ ਤੇ ਸੂਬੇ ਦੀ ਸਰਕਾਰ ਦੇ ਵੱਲੋਂ ਅਗਾਊਂ ਪ੍ਰਬੰਧ ਕੀਤੇ ਜਾ ਰਹੇ ਹੈ।
ਇਹ ਉਹੀ ਨਦੀ ਹੈ ਜਿੱਥੇ ਕੈਪਟਨ ਸਾਹਿਬ ਚੂੜਾ ਸੁੱਟ ਦਿਆ ਕਰਦੇ ਸਨ, ਪਰ ਫਿਰ ਵੀ ਉਹ ਨਦੀ ਉਜਾੜ ਦਿੰਦੀ ਸੀ ਲੋਕਾਂ ਨੂੰ।
ਬਿਲਕੁਲ ਸੱਚੀ ਗੱਲ ਹੈ ਜੀ, ਬਿਲਕੁਲ ਇਹ ਉਹੀ ਹੈ ਜੀ।
ਅੱਛਾ, ਜਲੰਧਰ ਦੀ ਚੋਣ ਲਈ ਅਕਾਲੀ ਦਲ ਦੇ ਕਮੇਟੀ ਜਿਹੜੀ ਬਣਾਈ ਸੀ, ਕੀ ਕਰਿਆ ਉਹਨਾਂ ਕਮੇਟੀ ਨੇ, ਕੀ ਕਾਰਵਾਈ ਹੈ ਉਹਨਾਂ ਦੀ?
ਦੇਖੋ ਜੀ, ਇਹ ਕਾਰਵਾਈ ਇਹ ਜੀ ਕਿ ਇਹਨਾਂ ਨੇ ਤਿੰਨ ਮੈਂਬਰੀ ਇੱਕ ਕਮੇਟੀ ਬਣਾਈ ਆ। ਇਸ ਕਮੇਟੀ ਦੇ ਵਿੱਚ ਪਤਾ ਇਹ ਲੱਗਾ ਕਿ ਬੜੀ ਵੱਡੀ ਕੀਤੀ ਗਈ ਹੈ ਜੀ, ਕਹਿੰਦੇ ਅਸੀਂ ਤਿੰਨ ਮੈਂਬਰ ਰੱਖੇ ਤੇ ਡਾਕਟਰ ਸੁਖਵਿੰਦਰ ਸੁੱਖੀ ਆ, ਬੀਬੀ ਜਗੀਰ ਕੌਰ ਆ ਤੇ ਇੱਕ ਸ਼ਖਸੀਅਤ ਹੋਰ ਆ। ਜਲੰਧਰ ਦੀ ਜ਼ਿਮਨੀ ਚੋਣ ਦੇ ਬਾਰੇ ਕੀ ਫੈਸਲਾ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਕਹਿੰਦੇ ਇਹਦੇ ਉੱਤੇ ਵਿਚਾਰ ਹੁਣ ਹੋਊਗੀ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਹੜੀ ਕਿ ਆਉਂਦੇ ਸਮੇਂ ਦੇ ਵਿੱਚ ਬਿਆਨ ਕਰੂਗਾ, ਵਕਤ ਦੱਸੂਗਾ ਵੀ ਭਾਈ ਬਣਦਾ ਕੀ ਇਸ ਮਾਮਲੇ ਦੇ ਵਿੱਚ। ਪਰ ਮੈਨੂੰ ਲੱਗਦਾ ਜੀ ਕਿ ਇਸ ਮਾਮਲੇ ਦੇ ਵਿੱਚ ਕੁਝ ਨਾ ਕੁਝ ਸ਼ਾਇਦ ਹੋਵੇ, ਆਉਂਦੇ ਸਮੇਂ ਦੇ ਵਿੱਚ ਸ਼ਾਇਦ ਕੁਝ ਨਾ ਕੁਝ ਹੋਵੇ, ਕਿਉਂਕਿ ਇੱਥੇ ਜਲੰਧਰ ਦੇ ਵਿੱਚ ਬੰਦਾ ਕਿਹੜਾ ਖੜਾ ਕੀਤਾ ਜਾਵੇ ਜ਼ਿਮਨੀ ਚੋਣ ਦੇ ਵਿੱਚ, ਜਲੰਧਰ ਵੈਸਟ ਵਾਲੀ ਚੋਣ ਦੇ ਵਿੱਚ, ਇਹਦੇ ਬਾਰੇ ਕੁਝ ਪਤਾ ਨਹੀਂ ਲੱਗ ਰਿਹਾ। ਹੁਣ ਉਸ ਤੋਂ ਅਗਲੀ ਗੱਲ ਇਹ ਆ ਵੀ ਸਵੇਰ ਦੇ ਵੇਲੇ ਖਬਰ ਆ ਗਈ ਕਿ ਮਹਿੰਦਰ ਸਿੰਘ ਕੇਪੀ ਤਾਂ ਘਰ ਵਾਪਸੀ ਕਰ ਰਹੇ ਆ। ਖਬਰ ਆ ਗਈ ਮੀਡੀਆ ਦੇ ਵਿੱਚ ਵੀ ਭਾਈ ਉਹ ਅਕਾਲੀ ਦਲ ਨੂੰ ਛੱਡ ਕੇ ਵਾਪਸ ਕਾਂਗਰਸ ਕਰ ਰਹੇ ਆ, ਤੇ ਫਿਰ ਭਾਈ ਹੜਬੜੀ ਮਚ ਗਈ ਪੂਰੇ ਕਾਂਗਰਸੀਆਂ ਦੇ ਵਿੱਚ ਵੀ ਭਾਈ ਕਿਤੇ ਇਹਨੂੰ ਨਾ ਟਿਕਟ ਮਿਲ ਜੇ ਫਿਰ। ਪਰ ਹੁਣ ਪਤਾ ਲੱਗਾ ਜੀ ਕਿ ਅਕਾਲੀ ਦਲ ਨੇ ਤਿੰਨ ਮੈਂਬਰੀ ਦੀ ਥਾਂ ਤੇ ਚਾਰ ਮੈਂਬਰੀ ਕਮੇਟੀ ਬਣਾ ਲਈ ਆ, ਕੇਪੀ ਸਾਹਿਬ ਵੀ ਵਿੱਚ ਲੈ ਲਏ।
ਉਧਰ ਕੇਜਰੀਵਾਲ ਨੂੰ ਲੱਗਦਾ ਕਿ ਭਾਜਪਾ ਵਾਲੇ ਹੁਣ ਛੱਡਦੇ ਨਹੀਂ, ਵਧਾਈ ਜਾਂਦੇ ਆ ਉਹਨਾਂ ਦੀ ਜਿਹੜੀ ਵੀ ਇਹ ਹਿਰਾਸਤ ਹੈ। ਕਿੰਨਾ ਵਾਧਾ ਹੋਇਆ ਹੁਣ?
ਦੇਖੋ ਜੀ, ਇਹਦੇ ਵਿੱਚ ਪਤਾ ਲੱਗਾ ਜੀ ਕਿ ਤਿੰਨ ਤਰੀਕ ਤੱਕ ਦਾ ਵਾਧਾ ਕਰ ਦਿੱਤਾ ਗਿਆ, ਤਿੰਨ ਤਰੀਕ ਤੱਕ ਦਾ ਤਿੰਨ ਤਰੀਕ ਤੱਕ ਦਾ ਵਾਧਾ ਕੀਤਾ ਗਿਆ, ਤਿੰਨ ਜੁਲਾਈ ਤੱਕ ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਕੀਤਾ ਗਿਆ। ਇਹ ਹੁਣ ਸਮਾਂ ਦੱਸੂਗਾ ਕਿ ਭਾਈ ਆਉਂਦੇ ਸਮੇਂ ਦੇ ਵਿੱਚ ਬਣਦਾ ਕੀ ਆ। ਪਰ ਗੱਲ ਬੜੀ ਸਾਫ਼ ਤੇ ਸਪਸ਼ਟ ਇਹ ਆ ਕਿ ਜਿਹੜੇ ਅਰਵਿੰਦ ਕੇਜਰੀਵਾਲ ਨੇ ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋਇਆ। ਅੱਜ ਉਹਨਾਂ ਨੂੰ ਆਸ ਸੀ ਸ਼ਾਇਦ ਜ਼ਮਾਨਤ ਮਿਲ ਜੇ, ਪਰ ਅਦਾਲਤ ਨੇ ਇਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਕਰ ਦਿੱਤਾ ਤਿੰਨ ਜੁਲਾਈ।
ਜਿਹੜੇ ਐਕਸਾਈਜ਼ ਦੇ ਘਪਲੇ ਦੇ ਵਿੱਚ ਕੇਜਰੀਵਾਲ ਨੂੰ ਫੜ ਕੇ ਜੇਲ੍ਹ 'ਚ ਬੰਦ ਕੀਤਾ, ਉਹਦੇ 'ਚੋਂ ਨਿਕਲਿਆ ਕੁਛ?
ਦੇਖੋ, ਹਾਲੇ ਤੱਕ ਤਾਂ ਨਹੀਂ ਨਿਕਲਿਆ ਜੀ, ਹਾਲੇ ਤੱਕ ਤਾਂ ਉਹਦੀ ਪੜਤਾਲ ਚੱਲ ਰਹੀ ਹੈ। ਈਡੀ ਕਹਿੰਦੀ ਆ ਬਹੁਤ ਵੱਡਾ ਘਪਲਾ ਹੋਇਆ, ਬੀਜੇਪੀ ਕਹਿੰਦੀ ਆ ਘਪਲੇ ਦੀ ਸਜ਼ਾ ਚਾਹੀਦੀ ਆ, ਆਮ ਆਦਮੀ ਪਾਰਟੀ ਕਹਿੰਦੀ ਆ ਹਵਾ ਦੇ ਵਿੱਚ ਘਪਲਾ ਸਿਰਜਿਆ ਗਿਆ। ਹਾਲੇ ਤੱਕ ਇਹ ਮਾਮਲਾ ਵਿਚਾਰ ਅਧੀਨ ਆ, ਇਸ ਮਾਮਲੇ ਦੀ ਛਾਣਬੀਣ ਚੱਲ ਰਹੀ ਹੈ, ਇਹਦੀ ਇਨਕੁਆਇਰੀ ਦਾ ਕੰਮ ਚੱਲ ਰਿਹਾ ਜੀ।
ਇੱਕ ਪਾਸੇ ਤੁਸੀਂ ਦੱਸਦੇ ਸੀ ਬਈ ਗਰਮੀ ਇੰਨੀ ਪੈ ਗਈ ਵੀ ਬੰਦੇ ਮਰੀ ਜਾਂਦੇ ਆ, ਮੈਂ ਸੁਣਿਆ ਵੀ ਅੰਮ੍ਰਿਤਸਰ 'ਚ ਗੜੇ ਪੈ ਕੇ ਹਟੇ ਆ।
ਹਾਂ ਬਿਲਕੁਲ ਜੀ, ਅੰਮ੍ਰਿਤਸਰ ਦੇ ਵਿੱਚ ਅਜਨਾਲਾ ਖੇਤਰ ਦੇ ਵਿੱਚ ਅੱਜ ਗੜੇ ਪਏ ਆ ਤੇ ਗੜੇ ਵੀ ਕਹਿੰਦੇ ਕਾਫੀ ਪੈ ਗਏ। ਮੇਰੇ ਦੋਸਤ ਨੇ ਅਜਨਾਲੇ ਤੋਂ, ਉਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ, ਕਹਿੰਦੇ ਬਾਈ ਜੀ ਬੇਰਾਂ ਵਾਂਗੂ ਗੜੇ ਡਿੱਗਦੇ ਆ ਜਿੱਥੇ ਆਥਣ ਦਾ ਵੇਲਾ ਸੀਗਾ। ਉਹਨਾਂ ਨੇ ਕਿਹਾ ਜੀ ਕਿ ਇੱਥੇ ਸਾਡੇ ਕਾਫੀ ਗੜੇ ਪੈ ਗਏ ਆ ਤੇ ਪੈ ਰਹੇ ਆ, ਤੇ ਉਹਨਾਂ ਨੇ ਕਿਹਾ ਜੀ ਕਿ ਇੱਥੇ ਕਣੀਆਂ ਵੀ ਕਾਫੀ ਪੈ ਗਈਆਂ, ਅੰਮ੍ਰਿਤਸਰ ਦੇ ਵਿੱਚ ਵੀ ਮੀਂਹ ਕਾਫੀ ਪੈ ਗਿਆ ਕੁਝ ਕੁ ਥਾਵਾਂ ਤੇ। ਜਲੰਧਰ ਦੇ ਵਿੱਚ ਹੁਣ ਤੋਂ ਦੋ ਘੰਟੇ ਪਹਿਲਾਂ ਥੋੜ੍ਹੀ ਜਿਹੀ ਹਵਾ ਚੱਲੀ ਆ, ਹਨੇਰੀ ਨੁਮਾ ਬਾਅਦ ਦੇ ਵਿੱਚ ਹੋ ਗਈ ਜਿਹੜੀ, ਤੇ ਠੰਡੀ ਹਵਾ ਚੱਲੀ ਆ, ਤੇ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਮੀਂਹ ਦੀ ਖਬਰ ਮਿਲੀ ਹੈ ਤੇ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਮੀਂਹ ਪੈਣ ਦੀ ਸੰਭਾਵਨਾ ਹੈਗੀ ਆ।
ਅਰਲੀ ਮੌਨਸੂਨ ਆ ਗਈ ਹੈ ਜੀ।
ਹਾਂ ਬਿਲਕੁਲ ਜੀ, ਇਹ ਤਾਂ ਅਸਲ ਦੇ ਵਿੱਚ ਇਹ ਮੌਨਸੂਨ ਪਾਉਣਾ ਤੋਂ ਪਹਿਲਾਂ ਦੀ ਆ, ਇਹ ਛਿੜਕਾ ਛੰਬਾ ਜਿਹਾ ਮਾੜਾ ਮੋਟਾ ਹੋਇਆ। ਅਸਲ ਦੇ ਵਿੱਚ ਮੌਨਸੂਨ ਪੌਣਾ ਨੇ ਪੰਜਾਬ ਦੇ ਵਿੱਚ ਪੱਚੀ ਜੂਨ ਨੂੰ ਪਹੁੰਚਣਾ ਹੈ।
ਹੂੰ ਹੂੰ ਅੱਛਾ, ਕਾਂਗਰਸ ਦੀ ਟਿਕਟ ਦੇ ਕਿੰਨੇ ਕੁ ਲੋਕ ਚਾਹਵਾਨ ਨੇ ਜ਼ਿਮਨੀ ਚੋਣ 'ਚੋਂ?
ਉੱਨੀ ਜਾਣੇ ਚਾਹਵਾਨ ਨੇ ਜੀ, ਉੱਨੀ ਜਾਣੇ, ਜਿਹੜੀ ਕਿ ਹੁਣ ਤੱਕ ਜਾਣਕਾਰੀ ਮਿਲੀ ਆ, ਕਾਂਗਰਸ ਦੀ ਟਿਕਟ ਦੇ ਚਾਹਵਾਨ ਲਗਭਗ ਉੱਨੀ ਜਾਣੇ ਆ। ਤੇ ਮੈਨੂੰ ਲੱਗਦਾ ਜੀ ਕਿ ਇਹਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਸ਼ਾਇਦ ਜੇਕਰ ਮੈਂ ਗਲਤ ਨਾ ਹੋਵਾਂ, ਤੇ ਜੇ ਮੈਂ ਗਲਤ ਨਾ ਵੀ ਹੋਇਆ ਕੱਲ੍ਹ ਤੱਕ ਪਤਾ ਲੱਗ ਜੂ, ਜੇ ਗਲਤ ਹੋਇਆ ਤਾਂ ਵੀ ਕੱਲ੍ਹ ਤੱਕ ਪਤਾ ਲੱਗ ਜੂਗਾ। ਸੁਰਿੰਦਰ ਕੌਰ, ਬੀਬੀ ਸੁਰਿੰਦਰ ਕੌਰ ਨੇ, ਜਿਹੜੇ ਕਿ ਸਾਬਕਾ ਡਿਪਟੀ ਮੇਅਰ ਵੀ ਹੈ ਇੱਥੋਂ ਦੇ, ਜਿਹੜੇ ਕਿ ਆਪਣੇ ਵਾਰਡ ਦੇ ਵਿੱਚੋਂ ਕਈ ਵਾਰ ਕੌਂਸਲਰ ਦੇ ਤੌਰ ਦੇ ਉੱਤੇ ਜਿੱਤੇ ਹੈਗੇ ਆ, ਮੰਨਿਆ ਜਾ ਰਿਹਾ ਵੀ ਉਹ ਸੰਭਾਵੀ ਹੈਗੇ ਆ। ਬਾਕੀ ਸਮਾਂ ਦੱਸੂਗਾ ਬਣਦਾ ਕੀ ਆ। ਪਰ ਗੱਲ ਇਹ ਜੀ ਕਿ ਆਮ ਆਦਮੀ ਪਾਰਟੀ ਤੇ ਬੀਜੇਪੀ ਨੇ ਆਪਣੇ ਉਮੀਦਵਾਰ ਐਲਾਨੇ ਹੋਏ ਆ। ਬੀਜੇਪੀ ਨੇ ਸ਼ੀਤਲ ਅੰਗੁਰਾਲ ਤੇ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਨੂੰ ਉਮੀਦਵਾਰ ਐਲਾਨਿਆ, ਪਰ ਵਿੱਚ ਵਿਚਾਲੇ ਇੱਕ ਕਨਸੂਆਂ ਇਹ ਵੀ ਮਿਲਦੀਆਂ, ਕਹਿੰਦੇ ਕਿ ਸ਼ੀਤਲ ਅੰਗੁਰਾਲ ਦੀ ਮੁਸ਼ਕਲ 'ਚ ਵਾਧਾ ਹੋ ਸਕਦਾ, ਕਿਉਂਕਿ ਨਸ਼ਿਆਂ ਦੇ ਮਾਮਲੇ ਤੇ ਪੁਲਿਸ ਨੇ ਸਖਤੀ ਵਰਤਣੀ ਸ਼ੁਰੂ ਕੀਤੀ ਹੈ, ਤੇ ਕਹਿੰਦੇ ਅੰਗੁਰਾਲ ਹੋਰਾਂ ਨੂੰ ਵੀ ਸ਼ਾਇਦ ਇਹਦੇ ਮਾਮਲੇ 'ਚ ਜੱਫਾ ਪੈ ਜਾਵੇ, ਕਿਉਂਕਿ ਉਹਨਾਂ ਦੇ ਇੱਕ ਨੇੜਲੇ ਸਾਥੀ ਨੂੰ ਅੱਜ ਸਵੇਰ ਦੇ ਵੇਲੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ।
ਤੇ ਦੂਸਰਾ, ਜਿਹੜੇ ਜਲੰਧਰ ਵਾਲੀ ਸੀਟ ਦੇ ਉੱਤੇ ਕਹਿੰਦੇ ਵੀ ਬਹੁਤ ਵੱਡਾ ਸਿਆਸੀ ਜੰਗ ਹੋਣਾ, ਕੌਣ ਕੌਣ ਇੰਟਰਸਟਿਡ ਨੇ, ਭਾਜਪਾ ਵਾਲੇ ਕੀ ਕਰ ਰਹੇ ਨੇ ਉੱਥੇ?
ਦੇਖੋ ਜੀ, ਭਾਜਪਾ ਦੇ ਵੱਲੋਂ ਵੀ ਐਤਕੀ ਪੂਰਾ ਤਾਣ ਲਾਇਆ ਜਾਊਗਾ ਇੱਥੇ, ਤੇ ਆਮ ਆਦਮੀ ਪਾਰਟੀ ਦੇ ਵੱਲੋਂ ਤਾਣ ਦੀ ਵੱਡੀ ਉਦਾਹਰਨ ਇਹ ਆ ਕਿ ਇੱਥੇ ਭਗਵੰਤ ਮਾਨ ਸਾਹਿਬ ਨੇ ਜਲੰਧਰ ਦੇ ਵਿੱਚ ਕੋਠੀ ਕਿਰਾਏ ਤੇ ਲੈ ਲਈ, ਉਹ ਕਹਿੰਦੇ ਜੀ ਪੂਰੀ ਬਾਜ਼ ਅੱਖ ਰੱਖਣੀ ਕੱਲੀ ਕੱਲੀ ਗੱਲ ਦੇ ਉੱਤੇ। ਤੇ ਬੀਜੇਪੀ ਦੇ ਵੱਲੋਂ ਆਪਦੇ ਵੱਡੇ ਵੱਡੇ ਸਟਾਰ ਪ੍ਰਚਾਰਕ ਇੱਥੇ ਭੇਜੇ ਜਾਣੇ ਆ। ਇਹ ਵੀ ਪਤਾ ਲੱਗਾ ਜੀ ਬੀਜੇਪੀ ਨੇ ਤਾਂ ਹੇਮਾ ਮਾਲਿਨੀ ਨੂੰ ਵੀ ਇੱਥੇ ਭੇਜਣਾ ਤੇ ਪ੍ਰੀਤੀ ਸਪਰੂ ਨੂੰ ਵੀ।
ਅੱਛਾ ਜੀ। ਅੱਛਾ, ਜਿਹੜੀ ਐਮ ਐਸ ਪੀ ਦੀ ਮੰਗ ਪੂਰੀ ਹੋ ਗਈ ਜੀ? ਕਿੰਨੀਆਂ ਫਸਲਾਂ ਤੇ ਮਿਲੀ ਆ?
ਦੇਖੋ ਜੀ, ਚੌਦਾਂ ਫਸਲਾਂ ਦੇ ਉੱਤੇ ਐਮ ਐਸ ਪੀ ਹੈ ਜਿਹੜੀ ਉਹਦੇ ਵਿੱਚ ਵਾਧਾ ਕੀਤਾ ਗਿਆ ਅੱਜ। ਤੇ ਮੈਂ ਤੁਹਾਨੂੰ ਕੱਲੀ ਕੱਲੀ ਦਾ ਵੇਰਵਾ ਦੱਸ ਦਿੰਦਾ ਜੀ। ਅੱਜ ਪੰਜਾਬ ਦੇ, ਸੌਰੀ, ਜਿਹੜੇ ਭਾਰਤ ਦੇ ਹੈਗੇ ਜੀ ਕੇਂਦਰੀ ਸੂਚਨਾ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਦੱਸਿਆ ਜੀ ਕਿ ਝੋਨੇ ਦੇ ਉੱਤੇ ਇੱਕ ਸੌ ਸਤਾਰਾਂ ਰੁਪਏ ਕੁਇੰਟਲ ਦਾ ਵਾਧਾ ਕੀਤਾ ਗਿਆ ਐਮ ਐਸ ਪੀ, ਤੇ ਤੇਈ ਸੌ ਰੁਪਈਆ ਕੁਇੰਟਲ ਹੋ ਗਿਆ ਹੁਣ। ਦੂਜੀ ਗੱਲ ਇਹ ਜੀ ਕਿ ਜਵਾਰ ਦੇ ਉੱਤੇ ਇੱਕ ਸੌ ਇਕਾਨਵੇਂ ਰੁਪਈਆ ਵਾਧਾ ਕੀਤਾ ਗਿਆ, ਇਹਦਾ ਭਾਅ ਹੋ ਗਿਆ ਜੀ ਤੇਤੀ ਸੌ ਤੇ ਇਕਹੱਤਰ ਰੁਪਈਏ ਕੁਇੰਟਲ। ਬਾਜਰੇ ਦੀ ਕੀਮਤ ਦੇ ਵਿੱਚ ਇੱਕ ਸੌ ਪੱਚੀ ਰੁਪਈਏ ਦਾ ਵਾਧਾ ਕੀਤਾ ਗਿਆ। ਪਿਛਲੇ ਸਾਲ ਸੀ ਇਹਦੀ ਕੀਮਤ ਕੁਇੰਟਲ ਦੀ ਪੱਚੀ ਸੌ ਰੁਪਈਆ ਤੇ ਐਤਕੀ ਵੱਧ ਕੇ ਹੋ ਗਈ ਜੀ ਛੱਬੀ ਸੌ ਤੇ ਪੱਚੀ ਰੁਪਈਏ। ਸੋ ਅਗਲੀ ਗੱਲ ਜੀ ਕਿ ਇੱਥੇ ਜਿਹੜੀ ਹੋ ਗਈ ਮੂੰਗੀ ਦੀ ਦਾਲ, ਇਹਦੇ ਵਿੱਚ ਇੱਕ ਸੌ ਚੌਵੀ ਰੁਪਈਏ ਦਾ ਵਾਧਾ ਹੋਇਆ, ਛਿਆਸੀ ਸੌ ਤੇ ਬਿਆਸੀ ਰੁਪਈਏ ਹੋ ਗਈ ਆ। ਮੂੰਗਫਲੀ ਦੇ ਵਿੱਚ ਚਾਰ ਸੌ ਛੇ ਰੁਪਈਏ ਕੁਇੰਟਲ ਦਾ ਵਾਧਾ ਹੋਇਆ, ਸਤਾਹਠ ਸੌ ਤਿਰਾਸੀ ਰੁਪਈਏ ਹੋ ਗਈ ਆ। ਸੂਰਜਮੁਖੀ ਦੇ ਵਿੱਚ ਪੰਜ ਸੌ ਵੀਹ ਰੁਪਈਏ ਦਾ ਵਾਧਾ ਕੀਤਾ, ਬਹੱਤਰ ਸੌ ਅੱਸੀ ਰੁਪਈਏ ਹੋ ਗਈ ਆ। ਕਪਾਹ ਦੇ ਵਿੱਚ ਪੰਜ ਸੌ ਇੱਕ ਰੁਪਈਏ ਦਾ ਵਾਧਾ ਕੀਤਾ ਗਿਆ, ਇਕਹੱਤਰ ਸੌ ਤੇ ਇੱਕੀ ਰੁਪਈਏ ਕੁਇੰਟਲ ਇਹਦੀ ਕੀਮਤ ਹੋ ਗਈ ਹੈ ਜੀ।
ਫਿਰ ਕਿਸਾਨ ਖੁਸ਼ ਨੇ ਜੀ ਹੁਣ?
ਦੇਖੋ ਜੀ, ਇਹ ਹੁਣੇ ਹੁਣੇ ਜਾਣਕਾਰੀ ਆਈ ਹੈ। ਕਿਸਾਨਾਂ ਦੀ ਖੁਸ਼ੀ ਜਾਂ ਨਾ ਖੁਸ਼ੀ ਦੇ ਬਾਰੇ ਕੱਲ੍ਹ ਨੂੰ ਵੇਰਵੇ ਆਉਣਗੇ ਵੀ ਕਿਸਾਨ ਆਗੂ ਜਾਂ ਕਿਸਾਨ ਜਥੇਬੰਦੀਆਂ ਕੀ ਕਹਿੰਦੀਆਂ। ਫਿਲਹਾਲ ਤਾਂ ਹਾਲੇ ਕੇਂਦਰ ਦਾ ਹੁਣੇ ਹੁਣੇ ਫੈਸਲਾ ਸਾਹਮਣੇ ਆਇਆ ਹੈ।
ਹਿਮਾਚਲ ਵਾਲੇ ਕਿਉਂ ਨਾਰਾਜ਼ ਨੇ ਵੀ ਸੋਸ਼ਲ ਮੀਡੀਆ ਤੇ ਸਾਡੀ ਬਦਨਾਮੀ ਹੋ ਰਹੀ ਹੈ? ਕੀ ਹੋ ਗਿਆ?
ਦੇਖੋ ਜੀ, ਇੱਕ ਤਾਂ ਗੱਲ ਇਹ ਵੀ ਹਿਮਾਚਲ ਦੇ ਵਿੱਚ ਕਈ ਥਾਵਾਂ ਦੇ ਉੱਤੇ ਧੱਕਾ ਵੀ ਹੁੰਦਾ। ਦੇਖੋ, ਗੱਲ ਇਹ ਆ ਵੀ ਇਹਨੂੰ ਆਪਾਂ ਕਿਸੇ ਧਰਮ ਨਾਲ, ਕਿਸੇ ਵਰਗ ਨਾਲ, ਕਿਸੇ ਜਾਤੀ ਨਾਲ ਨਹੀਂ ਜੋੜ ਕੇ ਦੇਖਦੇ। ਬਹੁਤ ਸਾਰੀਆਂ, ਜੇ ਮੰਨ ਲਓ ਅੱਜ ਪੰਜਾਬ ਦੇ ਵਿੱਚ ਕਿਸੇ ਹਿਮਾਚਲ ਦਾ ਬੰਦਾ ਘੁੰਮਣ ਆਵੇ ਤੇ ਉਹਦੇ ਮੰਨ ਲਓ ਇੱਥੇ ਕਿਸੇ ਨਾਲ ਉਹਦੀ ਲੜਾਈ ਹੋ ਜੇ, ਮੰਨ ਲਓ ਵੀ ਜਲੰਧਰ ਦੇ ਬੱਸ ਅੱਡੇ ਦੇ ਵਿੱਚ ਉਹ ਹਿਮਾਚਲ ਦੇ ਬੰਦੇ ਨੂੰ ਕਿਸੇ ਨੇ ਕੁੱਟਤਾ, ਆਪਾਂ ਇਹ ਨਹੀਂ ਗੱਲ ਕਵਾਂਗੇ ਵੀ ਕੰਗਣਾ ਰਣੌਤ ਇੱਥੇ ਪੰਜਾਬ ਦੇ ਕਿਸਾਨਾਂ ਨੂੰ ਅੱਤਵਾਦੀ ਕਹਿੰਦੀ ਸੀ, ਇਸ ਕਰਕੇ ਹਿਮਾਚਲ ਦੇ ਉਸ ਬੰਦੇ ਨੂੰ ਕੁੱਟਤਾ। ਇਹ ਉਹਨਾਂ ਦੀ ਆਪਸੀ ਲੜਾਈ ਦਾ ਨਤੀਜਾ, ਉਹਦੇ ਵਿੱਚ ਕੌਣ ਕਿਹਨੂੰ ਕੁੱਟ ਗਿਆ। ਹਾਲਾਂਕਿ ਚਲੋ ਕੋਈ ਵੀ ਕਿਸੇ ਨੂੰ ਨਾ ਕੁੱਟੇ, ਪਰ ਆਪਾਂ ਹਰ ਗੱਲ ਨੂੰ ਕਿਸੇ ਇੱਕ ਥਾਂ ਦੇ ਉੱਤੇ ਜੋੜ ਕੇ ਨਹੀਂ ਦੇਖ ਸਕਦੇ। ਪਰ ਗੱਲ ਹੈ ਵੀ ਪਿਛਲੇ ਕਈ ਦਿਨਾਂ ਤੋਂ ਚਰਚਾ ਚੱਲ ਰਹੀ ਹੈ ਵੀ ਕੰਗਣਾ ਰਣੌਤ ਦੇ ਚਪੇੜ ਵੱਜੀ, ਇਸ ਕਰਕੇ ਹਿਮਾਚਲੀ ਲੋਕ ਪੰਜਾਬੀਆਂ ਨੂੰ ਕੁੱਟਣਾ ਸ਼ੁਰੂ ਹੋ ਗਏ ਆ। ਆਹ ਹੁਣ ਇੱਕ ਬੜੀ ਵੱਡੇ ਪੱਧਰ ਤੇ ਵੀਡੀਓ ਵਾਇਰਲ ਹੋਈ ਆ, ਉਹਦੇ ਵਿੱਚ ਪੰਜਾਬ ਦੀਆਂ, ਰਾਜਸਥਾਨ ਦੀਆਂ ਕੁਝ ਗੱਡੀਆਂ ਦੇ ਸ਼ੀਸ਼ੇ ਭੰਨੇ ਹੋਏ ਆ ਤੇ ਉਹਦੇ ਪਿੱਛੇ ਟਿੱਪਣੀ ਕੀਤੀ ਜਾ ਰਹੀ ਵੀ ਭਾਈ ਹਿਮਾਚਲ ਦੇ ਲੋਕ ਆ ਜਿਹੜੇ ਉਹ ਭਾਈ ਪੰਜਾਬੀਆਂ ਨੂੰ ਨਫ਼ਰਤ ਇੰਨਾ ਕਰਦੇ, ਪੰਜਾਬੀ ਨੰਬਰ ਵਾਲੀਆਂ ਗੱਡੀਆਂ ਦੇ ਸ਼ੀਸ਼ੇ ਭੰਨਤੇ ਆ। ਹੁਣ ਉੱਥੋਂ ਦੇ ਡੀਜੀਪੀ ਲੱਗੀ ਹੈ ਕਿ ਕੁਝ ਸ਼ਰਾਰਤੀ ਲੋਕ ਆ ਜਿਹੜੇ ਉਹ ਹਿਮਾਚਲ ਨੂੰ ਬਦਨਾਮ ਕਰਨ ਦੇ ਲਈ ਆਹ ਸਾਰਾ ਕੁਝ ਲਿਖ ਰਹੇ ਆ। ਉਹਨਾਂ ਨੇ ਕਿਹਾ ਜੀ ਕਿ ਇਸ ਮਾਮਲੇ ਦੇ ਵਿੱਚ ਤਿੰਨ ਲੋਕਾਂ ਦੇ ਉੱਤੇ ਪਰਚਾ ਦਰਜ ਕੀਤਾ ਸੀ। ਇਹ ਸੁਜਾਨਪੁਰ ਦੇ ਵੱਲ, ਪਠਾਨਕੋਟ ਖੇਤਰ ਦੇ ਵੱਲ ਹੈਗੇ ਆ। ਉਹ ਕਹਿੰਦੇ ਜੀ ਕਿ ਇਹਨਾਂ ਨੂੰ ਰਾਤ ਨੂੰ ਕਮਰਾ ਚਾਹੀਦਾ ਸੀ, ਕਮਰੇ ਇੱਥੇ ਸਾਰੇ ਫੁੱਲ ਆ। ਇਹ ਫਿਰ ਉੱਥੇ ਲੜੇ ਲੁੜੇ ਵੀ ਭਾਈ ਹੋਟਲ ਦੇ ਪ੍ਰਬੰਧਕਾਂ ਦੇ ਨਾਲ ਸਾਨੂੰ ਕਮਰਾ ਦਿਓ, ਉਹਨਾਂ ਨੇ ਨਹੀਂ ਦਿੱਤਾ ਜਾਂ ਮਿਲਿਆ ਨਹੀਂ, ਹੈ ਹੀ ਨਹੀਂ ਸੀਗਾ। ਇਹਨਾਂ ਨੂੰ ਪਾਰਕ ਦੇ ਵਿੱਚ ਰਾਤ ਕੱਟਣੀ ਪਈ ਆ। ਜਾਂਦੇ ਜਾਂਦੇ ਇਹ ਗੱਡੀਆਂ ਦੇ ਸ਼ੀਸ਼ੇ ਭੰਨ ਕੇ ਜਿਹੜੀਆਂ ਇੱਥੇ ਪਾਰਕਿੰਗ ਦੇ ਵਿੱਚ ਖੜੀਆਂ ਸੀ। ਉਹ ਕਹਿੰਦੇ ਵੀ ਗੱਲ ਕੋਈ ਹੋਰ ਹੁੰਦੀ ਆ, ਬਣਾ ਕੁਝ ਹੋਰ ਦਿੱਤੀ ਜਾਂਦੀ ਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਭਾਈ ਕਿਸੇ ਵਿਸ਼ੇਸ਼ ਸੂਬੇ ਦੇ ਜਾਂ ਕਿਸੇ ਵਿਸ਼ੇਸ਼ ਭਾਈਚਾਰੇ ਦੇ ਲੋਕਾਂ ਨੂੰ ਕੁੱਟਿਆ ਜਾ ਰਿਹਾ ਹੈ।
ਟਹਿਣਾ ਜੀ, ਹੁਣ ਇਹ ਮੈਂ ਵੀ ਸੁਣਿਆ ਇੱਥੇ ਵੀ ਜਦ ਦਾ ਕੰਗਣਾ ਰਣੌਤ ਦੇ ਚਪੇੜ ਮਾਰੀ ਆ ਕੁੜੀ ਕੁਲਵਿੰਦਰ ਕੌਰ ਨੇ, ਉਸ ਤੋਂ ਬਾਅਦ ਪੰਜਾਬ ਦੇ ਲੋਕ ਸ਼ਿਮਲੇ ਜਾਂ ਹੋਰ ਹਿਮਾਚਲ ਪ੍ਰਦੇਸ਼ ਦੇ ਹਿੱਲ ਸਟੇਸ਼ਨ ਤੇ ਜਾਣ ਤੋਂ ਝਿਜਕਦੇ ਆ।
ਤਾਂ ਦੇਖੋ ਜੀ, ਇਹ ਸੋਸ਼ਲ ਮੀਡੀਆ ਦੇ ਉੱਤੇ ਨਾ ਪ੍ਰਚਾਰ ਇਸ ਗੱਲ ਦਾ ਚੱਲ ਰਿਹਾ ਵੀ ਜੇਕਰ ਹਿਮਾਚਲ ਪ੍ਰਦੇਸ਼ ਦੇ ਵਿੱਚ ਪੰਜਾਬੀਆਂ ਨੂੰ ਕੁੱਟਦੇ ਆ, ਮਾੜਾ ਸਮਝਦੇ, ਨਫ਼ਰਤ ਕਰਦੇ ਆ, ਕੋਈ ਵਧੀਕੀ ਕਰਦੇ ਆ, ਤਾਂ ਹਿਮਾਚਲ ਪ੍ਰਦੇਸ਼ ਜਾਣ ਦੀ ਥਾਂ ਤੇ ਉੱਤਰਾਖੰਡ ਚਲੇ ਜਾਓ, ਸ਼੍ਰੀਨਗਰ ਚਲੇ ਜਾਓ, ਕਿਸੇ ਹੋਰ ਥਾਂ ਤੇ ਚਲੇ ਜਾਓ। ਪਰ ਪੰਜਾਬੀਆਂ ਦਾ ਸਭ ਤੋਂ ਵੱਡਾ ਰੁਝਾਨ ਹਿਮਾਚਲ ਦੀਆਂ ਵੱਖ-ਵੱਖ ਥਾਵਾਂ, ਉਹ ਨੇੜੇ ਵੀ ਆ, ਛੇਤੀ ਬੰਦਾ ਮੁੜ ਵੀ ਆਉਂਦਾ, ਖਰਚਾ ਵੀ ਘੱਟ ਹੁੰਦਾ, ਸ਼ਾਇਦ ਇਸ ਕਰਕੇ ਆ। ਪਰ ਗੱਲ ਇਹ ਕਿ ਇਹ ਗੱਲਾਂ ਨਾ ਮੈਂ ਨਹੀਂ ਕਹਿੰਦਾ ਵੀ ਭਾਈ ਧੱਕਾ ਹੋਇਆ ਵੀ ਵਧੀਕੀ ਹੋਈ ਨਹੀਂ। ਪਿਛਲੇ ਸਾਲ ਵੀ ਕੁਝ ਕੁ ਥਾਵਾਂ ਤੇ ਹਿਮਾਚਲ ਦੇ ਵਿੱਚ ਲੋਕ ਲੜੇ ਸੀਗੇ, ਕਿਤੇ ਕੋਈ ਪਾਰਕਿੰਗ ਪਿੱਛੇ ਲੜ ਪਿਆ, ਕਿਤੇ ਕੋਈ ਢਾਬੇ ਦੇ ਵਿੱਚ ਲੜ ਪਿਆ, ਕਿਤੇ ਕੋਈ ਆਪਸ ਦੇ ਵਿੱਚ ਕੋਈ ਮੁੰਡੇ ਖੁੰਡੇ ਲੜ ਪਏ ਜਾਂ ਕੁਝ ਵੀ ਹੋ ਗਿਆ, ਕਿਸੇ ਦੁਕਾਨ ਤੇ ਲੜਾਈ ਹੋ ਗਈ। ਪਰ ਪਿਛਲੇ ਸਾਲ ਤੱਕ ਕੰਗਣਾ ਦੇ ਚਪੇੜ ਵਾਲੀ ਗੱਲ ਵੀ ਨਹੀਂ ਸੀ। ਮੇਰੇ ਦੋਸਤ ਮੰਡੀ ਖੇਤਰ ਤੋਂ ਘੁੰਮ ਕੇ ਆਏ ਜੀ ਤਿੰਨ ਚਾਰ ਦਿਨ ਪਹਿਲਾਂ, ਚਾਰ ਦਿਨ ਪੰਜ ਦਿਨ ਲਾ ਕੇ ਆਏ।
ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਮੰਡੀ ਖੇਤਰ ਦੇ ਲੋਕ ਸੱਚੀ ਮੁੱਚੀ ਪੰਜਾਬੀਆਂ ਨੂੰ ਬਹੁਤ ਨਫ਼ਰਤ ਕਰਨ ਲੱਗ ਪਏ ਆ। ਤੁਸੀਂ ਪਤਾ ਕਰਨਾ ਸੀਗਾ, ਉਹ ਵੀ ਪੱਤਰਕਾਰ ਦੋਸਤ ਆ ਮੇਰੇ, ਵੀ ਜੇਕਰ ਕੰਗਣਾ ਰਣੌਤ ਜਿਹੜੀ ਚੁਣੀ ਹੋਈ ਨੁਮਾਇੰਦਾ ਉਹਦੇ ਚਪੇੜ ਵੱਜੀ ਹੈ ਤਾਂ ਉਹ ਨਫ਼ਰਤ ਬਹੁਤ ਕਰਨ ਲੱਗ ਪਏ। ਉਹ ਕਹਿੰਦੇ ਬਾਈ ਜੀ ਅਸੀਂ ਵੀ ਇਹਦੇ ਬਾਰੇ ਸਵਾਲ ਕੀਤਾ, ਉਹ ਕਹਿੰਦੇ ਵੀ ਅਸੀਂ ਤਾਂ ਟੂਰਿਸਟ ਦੀ ਸਤਿਕਾਰ ਕਰਦੇ ਹਾਂ, ਅਸੀਂ ਕੰਗਣਾ ਤੋਂ ਕੀ ਲੈਣਾ, ਉਹਦੇ ਇੱਕ ਚਪੇੜ ਵੱਜੀ ਉਹਦੇ ਚਾਰ ਵੱਜਣ, ਸਾਨੂੰ ਕੀ, ਉਹਦੇ ਨਾ ਵੱਜੇ ਉਹਦੇ ਨਾਲ ਕੁਛ ਵੀ ਨਾ ਹੋਵੇ, ਅਸੀਂ ਉਹ ਕਹਿੰਦੇ ਵੀ ਸਾਨੂੰ ਤਾਂ ਟੂਰਿਸਟ ਨਾਲ ਮਤਲਬ ਆ, ਉਹ ਭਾਵੇਂ ਟੂਰਿਸਟ ਪੰਜਾਬ ਦਾ ਭਾਵੇਂ ਗੁਜਰਾਤ ਦਾ, ਜੇਕਰ ਉਹ ਨਹੀਂ ਆਊਗਾ ਅਸੀਂ ਆਹ ਚਾਰ ਪੰਜ ਮਹੀਨੇ ਕਮਾ ਕੇ ਸਾਰਾ ਸਾਲ ਖਾਣਾ। ਉਹ ਕਹਿੰਦੇ ਵੀ ਸਾਡਾ ਕੰਗਣਾ ਕੁੰਗਣਾ ਦੇ ਨਾਲ ਕੋਈ ਸੰਬੰਧ ਨਹੀਂ ਗਾ ਇਸ ਗੱਲ ਦੇ ਵਿੱਚ।
ਪਰ ਟਹਿਣਾ ਜੀ, ਉਹ ਕਹਿੰਦੇ ਵੀ ਜਿਹੜੇ ਵਾਲ ਕੱਟਿਆਂ ਵਾਲੇ ਕਲੀਨ ਸ਼ੇਵਨ ਲੋਕ ਨੇ ਨਾ ਪੰਜਾਬ ਤੋਂ ਜਾਂਦੇ, ਉਹਨਾਂ ਨੂੰ ਕੁਛ ਨਹੀਂ ਕਹਿੰਦੇ, ਪੱਗਾਂ ਵਾਲਿਆਂ ਨੂੰ ਪੈਂਦੇ ਆ।
ਦੇਖੋ ਆਖਿਰ ਸਾਹਿਬ, ਇੱਕੜ ਦੁੱਕੜ ਥਾਵਾਂ ਦੇ ਉੱਤੇ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਹੋ ਸਕਦੀਆਂ, ਉਹਦੇ ਪਿੱਛੇ ਕਾਰਨ ਵੱਖੋ ਵੱਖਰੇ ਹੋ ਸਕਦੇ ਆ। ਹੋ ਸਕਦਾ ਕਿਸੇ ਬੰਦੇ ਦੇ ਮਨ ਦੇ ਵਿੱਚ ਨਫ਼ਰਤ ਹੋਵੇ ਵੀ, ਨਫ਼ਰਤ ਕਰਨੀ ਨਹੀਂ ਚਾਹੀਦੀ ਵੀ ਭਾਈ ਜਿਹੜੇ ਸਰਦਾਰ ਨੂੰ ਕਿਸੇ ਸਿੱਖ ਵਿਅਕਤੀ ਨੂੰ ਕੋਈ ਅਪਸ਼ਬਦਾਂ ਦੀ ਵਰਤੋਂ ਕਰੇ, ਉਹ ਬਹੁਤ ਮਾੜੀ ਗੱਲ ਆ, ਪਰ ਇਹ ਆਮ ਘਟਨਾਵਾਂ ਨਹੀਂ ਹੈਗੀਆਂ। ਹਾਂ, ਜਿੰਨੀਆਂ ਕੁ ਹੁਣ ਤੱਕ ਜਾਣਕਾਰੀਆਂ ਆਈਆਂ, ਜਿਵੇਂ ਕੈਥਲ ਦੇ ਵਿੱਚ ਵੀ ਕਹਿੰਦੇ ਸੀ ਵੀ ਦੋ ਮੁੰਡਿਆਂ ਨੇ ਸੁਖਵਿੰਦਰ ਸਿੰਘ ਦੀ ਪੱਗ ਲਾਹਤੀ, ਉਹਨੂੰ ਕੁੱਟਿਆ, ਸਿਰ 'ਚ ਉਹਦੇ ਇੱਟ ਮਾਰੀ, ਉਹਨੂੰ ਜ਼ਖਮੀ ਕਰਤਾ, ਵੀ ਕਿਉਂਕਿ ਉਹ ਕੰਗਣਾ ਵਾਲੇ ਮਾਮਲੇ ਦੇ ਵਿੱਚ ਸੀਗੀ, ਉਹਨਾਂ ਦੇ ਮਨ 'ਚ ਰੋਸ ਤੇ ਉਹ ਮੁੰਡੇ ਨੂੰ ਕਹਿੰਦੇ ਖਾਲਿਸਤਾਨੀ ਆ। ਪਰ ਹੁਣ ਦੋਵੇਂ ਮੁੰਡੇ ਫੜੇ ਗਏ ਤੇ ਦੋਵਾਂ ਨੇ ਇਹ ਗੱਲ ਕਹੀ ਆ ਕਿ ਭਾਈ ਅਸੀਂ ਨਸ਼ੇ ਦੇ ਵਿੱਚ ਸੀਗੇ ਤੇ ਇਸ ਕਰਕੇ ਭਾਈ ਅਸੀਂ ਵੱਧ ਘੱਟ ਇਹ ਕੀਤੀ ਹੈਗੀ ਆ। ਪਰ ਗੱਲ ਵੀ ਇਹ ਮਾਮਲਾ ਵੀ ਜਾ ਕੇ ਕੰਗਣਾ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
Red F M.